ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਤੇ ਸ਼ਿਵਦਿਆਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਚੰਗੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ, ਚਾਰੇ ਤੁਹਾਨੂੰ ਗੱਭਣਾਂ ਦਿਖਾਵਾਂਗੇ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਸਾਰੀਆਂ ਜਿਹੜੀਆਂ ਵਾ ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਈ ਦੀਆਂ ਵਾ। ਇੱਕ ਆ ਪੰਜਾਬ ਵਾਲੀ ਜਰਸੀ ਤੁਹਾਨੂੰ ਬੜੇ ਕਮਾਲ ਦੀ, ਇੱਕ ਪੂਰੀ ਨਿੱਗਰ ਜਰਸੀ ਤੁਹਾਨੂੰ ਦਿਖਾਉਣੀ ਆ, ਚੰਗੀ ਸਾਂਭ ਵਾਲੇ ਘਰੋਂ ਜਿਹੜੀ ਆਈ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਵੀਰ ਜੀ, ਵਧੀਆ ਜੀ।
ਤੇ ਕਿੰਨੀਆਂ ਚਾਰ ਫਿਰ?
ਚਾਰ, ਹਾਂਜੀ ਵੀਰ ਜੀ, ਚੰਗੇ ਗੱਭਣਾਂ ਹੈ।
ਚਾਰੇ ਗੱਭਣਾਂ ਹਨਾ?
ਹਾਂਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦੇ ਕਰੀ।
ਨਾਮ ਵੀਰ ਜੀ ਸ਼ਿਵਦਿਆਲ ਸਿੰਘ, ਪਿੰਡ ਚੋਗਾਵਾਂ ਰੂਪੋ ਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥੂ ਨੰਗਲ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
ਹਾਂਜੀ, 6280643670।
ਠੀਕ ਹੈ, ਤੇ ਸ਼ੁਰੂਆਤ ਫਿਰ ਜਰਸੀ ਤੋਂ ਕਰ ਲਈਏ।
ਹਾਂਜੀ, ਜਿੱਥੋਂ ਮਰਜ਼ੀ ਕਰੋ, ਤੁਹਾਡੀ ਮਰਜ਼ੀ ਹੈ। ਠੰਡੀ ਸੀਲ ਬਹੁਤ ਜ਼ਿਆਦਾ ਵੀਰ ਜੀ, ਚਾਰ ਦੰਦ ਆ, ਪਹਿਲੇ ਸੂਏ ਆ।
ਠੀਕ ਹੈ। ਅੱਛਾ, ਪਹਿਲਾ ਹੀ ਸੂਆ ਤੇ ਮੂੰਹ ਜਿਹੜੀ ਚਾਰ ਦੰਦ।
ਹਾਂਜੀ, ਇੱਧਰ ਬਹਿ ਜਾਓ, ਉੱਧਰ ਬਹਿ ਜਾਓ, ਜਿੱਦਾਂ ਮਰਜ਼ੀ, ਕਿਤੇ ਲੱਤ ਮਾਰਨ ਵਾਲਾ ਕੋਈ ਚਾਂਸ ਨਹੀਂ ਹੈਗਾ, ਜਿੱਦਾਂ ਮਰਜ਼ੀ।
ਠੀਕ ਹੈ, ਤੇ ਆਈ ਵੀ ਚੰਗੇ ਰਿਕਾਰਡ ਵਾਲੇ ਘਰੋਂ ਹਨਾ?
ਤੇ ਬਣੂਗੀ ਵੀ ਬਹੁਤ ਜ਼ਿਆਦਾ। ਚੰਗੇ ਵਧੀਆ ਘਰੋਂ ਆਈ, ਮਾਸ 27 ਕਿਲੋ ਦੁੱਧ ਦੇਣੀ ਜੀ ਵੱਛੀ ਆ।
ਅੱਛਾ, ਤੇ ਇਹ ਵੀ ਪਹਿਲੇ ਸੂਏ ਚੰਗਾ ਦੁੱਧ ਕੱਢੂਗੀ।
ਹਾਂਜੀ, ਦੁੱਧ 20 ਕਿਲੋ ਦਊਗੀ ਰਮਾਨ ਨਾਲ।
ਠੀਕ ਆ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਪੰਜਾਬ ਵਾਲੀ ਜਰਸੀ ਆ ਜਿਹੜੀ, ਜਿਹੜੇ ਵੀਰ ਚੰਗੀਆਂ ਜਰਸੀਆਂ ਰੱਖਣ ਦੇ ਸ਼ੌਕੀਨ ਆ ਉਹਨਾਂ ਵੀਰਾਂ ਵਾਸਤੇ ਆ। ਪਹਿਲਾ ਸੂਆ ਜਿਹੜਾ ਹਜੇ ਨਹੀਂ ਸੂਣਾ, ਬਿਲਕੁਲ ਸਿੱਧੀ ਆ ਜਿਹੜੀ।
ਜਿਆਦੀ ਠੰਡੀ ਤੇ ਜ਼ਿਆਦੀ ਹੈ ਨਾ, ਇੱਥੇ ਰੱਖੋ।
ਠੀਕ ਆ,
ਨਹੀਂ ਤੇ ਪਹਿਲਾਂ ਲੱਗ ਹੀ ਨਾ ਹੁੰਦੀ ਹੈਗੀ, ਪਿਓਰ ਚਾਰ ਦੰਦ ਦੇ ਮੂੰਹ ਚੋਂ।
ਦੰਦ ਵੀ ਚੈੱਕ ਕਰਾ ਦਈਏ ਇਹਦੇ।
ਹਾਂਜੀ, ਕਰਾ ਲਓ ਜੀ।
ਦੰਦ ਆ ਦੇਖ ਸਕਦੇ, ਛਿੱਗੀ ਦੇ ਜਿਹੜੇ ਨੇ ਪੁੱਟੇ ਆ,
ਆਹ ਵੇਖੋ, ਚਾਰ ਵੀ ਚੱਲੇ ਵੱਡੇ।
ਚਾਰ ਦੰਦ ਆ ਜਿਹੜੀ। ਠੀਕ ਹੈ ਜੀ, ਇਹ ਮੌਕੇ ਤੇ ਜਿਹੜੀ ਆ ਚਾਰ ਦੰਦ 'ਚ ਹੀ ਆ ਜਿਹੜੀ, ਛਿੱਗੀ ਦੇ ਜਿਹੜੇ ਪੁੱਟੇ ਆ ਨੇ, ਛਿੱਗੀ ਹੋਣ ਦੀ ਆ।
ਯਾਰ ਇੱਥੇ ਆ, ਮੈਂ ਤੇ ਆਇਆ ਤੇ ਤੂੰ ਇੱਥੇ ਸੁੱਤਾ ਜੀ। ਕਿਹੜੇ ਅੱਡੇ ਤੇ? ਕਿਉਂ?
ਬਾਕੀ ਅਜੇ ਤਿਆਰ ਹੋਣੀ ਆ ਥੱਲੇ।
ਹੈਂ?
ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਉਹ ਅੱਡੇ ਤੇ ਕੀ ਕਰਨਾ ਯਾਰ?
ਮੁੱਲ ਤੇ ਵੀਰ ਜੀ 75 ਕਰ ਲਓ, 80 ਕਰ ਲਓ, ਕਰਨ ਨੂੰ ਕੀ ਫਾਇਦਾ, 65,000 ਦੇ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, 65 ਚ ਮਾਨਤਾਨ ਕਰ ਦੋਗੇ।
ਉਹ ਮੈਂ ਤੇ ਆਵੇ ਯਾਰ ਬੈਠਾ ਇੱਥੇ ਤੁਹਾਡੀ ਵੀਡੀਓ
ਹਾਂਜੀ, ਬਾਕੀ ਇਹਦਾ ਪੂਰੀ ਕਿਸੇ ਗੱਲੋਂ ਖੁੰਝੀ ਨਹੀਂ ਵੈੜ,
ਹਾਂਜੀ, ਬਾਕੀ ਇਹ
ਬਣਾਉਂਦੇ ਆ।
ਸਾਰੀਆਂ ਗੱਲਾਂ ਪੂਰੀ ਆ।
ਆ ਕਿ ਕੋਈ ਵੀਰ ਆਣ ਕੇ ਵੇਖੇ ਇੱਥੇ ਇੱਕ ਵਾਰੀ।
ਪਹਿਲਣ ਆ, ਬਣੂ ਦੀ ਤੈਨੂੰ ਵੀ ਬਹੁਤ ਜ਼ਿਆਦਾ ਆ, ਦੇਖੋ ਥੱਲਿਓਂ ਕੀ ਕਹਿ
ਹਾਂਜੀ ਹਾਂਜੀ,
ਉਹ ਨਹੀਂ ਬਹਿਣਾ ਨੀਗਾ।
ਕਰਨੀ।
ਠੀਕ ਆ।
ਹਾਂਜੀ,
ਉਹ ਨਹੀਂ ਯਾਰ, ਨਹੀਂ ਯਾਰ, ਕੁੜੀ ਮੈਨੂੰ ਚੰਗਾ ਕਰ, ਮੈਂ ਘਰ ਵਾਲਾ ਆਖਦਾ ਵੀ ਵੀ ਤੁਸੀਂ ਕਿੱਧਰ ਨੂੰ ਫਿਰਦੇ ਜੇ?
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ।
ਮੈਂ ਤੈਨੂੰ ਆਖਿਆ ਤੂੰ
ਚੰਗੇ ਥਣਾਂ ਦਾ ਸਾਈਜ਼ ਗੈਪ ਹੈ ਇਹਦਾ ਵੀ।
ਨਹੀਂ ਨਹੀਂ, ਮੈਂ
ਤਿਆਰ ਹੀ ਆ ਹਨਾ, ਇਹ ਵੀ ਛੇਤੀ ਸੂ ਪੈਣਾ
ਹਾਂਜੀ
ਜਾਣਾ ਯਾਰ,
ਇਹਨੇ।
ਤਿਆਰ ਤਿਆਰ।
ਇੱਥੇ ਆ ਇੱਕ ਮਿੰਟ।
ਹਾਂਜੀ ਵੀਰ ਜੀ, ਦੁੱਧ ਦੇ ਵਿੱਚ 20 ਤੋਂ ਪਲੱਸ ਹੀ ਦਊਗੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਉਹ ਨਹੀਂ ਹੈ, ਮੈਂ ਨਹੀਂ ਮੈਂ ਨਾਲੇ ਠੀਕ ਵੀ ਆ।
ਇਹ ਤਾਂ 25 ਕਿਲੋ ਦੇ ਸਕਦੀ, ਪਰ ਹੁਣ 20-22 ਕਿਲੋ ਦੇਈ ਜਾਊਗੀ
ਮੌਸਮ ਦੇ
ਮੈਂ
ਗਰਮੀ ਦੇ ਮੌਸਮ ਦੇ ਅਕੋਰਡਿੰਗ।
ਹਿਸਾਬ ਨਾਲ ਹਨਾ।
ਬਾਕੀ ਆ ਵੀ ਦਿਨ ਇੱਕ ਦੋ ਹੀ ਖੜਨੇ ਨੇ, ਮੈਂ ਵੇਖੋ ਪੂਰੀ ਫਿੱਟੀਆਂ ਤਿਆਰ ਆ,
ਉਹ ਦੱਸੋ ਵੀ ਯਾਰ ਆ ਤੇ
ਠੀਕ ਹੈ,
ਇੱਕ ਜਾਂ ਦੋ ਨਵੇਂ ਸੂਬੋ ਵੀ ਥੱਲੇ ਵੀ ਤਿਆਰੀ ਪੂਰੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕਿੰਨੀ ਹੈ ਘੱਟ?
ਬਾਕੀ ਕੱਦ ਕਾਠ ਪੱਖੋਂ ਵੀ ਚੰਗੀ ਆ, ਜਵਾਨ ਆ ਪੂਰੀ।
ਹਾਂ ਹਾਂ, ਓਏ ਆ ਯਾਰ, ਇੱਥੇ ਆ ਇੱਕ।
ਲੈ ਜਾ।
ਉਹਨੇ 7 ਮਿੰਟਾਂ ਚ ਨਾ ਆ ਯਾਰ, ਮੈਨੂੰ ਛੇਤੀ ਬੜੀ ਹੈ। ਤੇ ਉਹ ਕਿੰਨੇ ਨੂੰ ਆ ਜਿਹੜੀ ਤੂੰ ਕਹੀ ਆ ਜਿਹੜੀ ਸੁਣਾ ਤੇ ਚੀਨੀ, ਉਹ ਕਿੰਨੇ ਦੀ ਆ? ਆਹੋ, ਓਏ ਉਹ ਉਦੋਂ ਤੂੰ 53 ਮੈਂ ਹੁਣ
ਭਰਾਵਾ ਇਹਦਾ ਲਾਇਆ ਕੱਲ।
ਯਾਰ, ਉਹ ਤਾਂ ਤੂੰ 53 ਨਹੀਂ ਆਖਿਆ ਯਾਰ, ਤੂੰ ਹੋਰ ਗੱਲਾਂ ਦੱਸੀ ਜਾਂਦਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਸੇਮ ਹੀ ਆ, 65,000 ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ 65 ਚ ਮਾਨਤਾਨ ਕਰਨਾ।
ਕਿਉਂਕਿ ਐਵੇਂ ਵੱਧ ਲੋਕੀ 80-80 ਹਜ਼ਾਰ 75-75 ਹਜ਼ਾਰ ਰੁਪਏ ਮੁੱਲ ਪਾਉਂਦੇ, 70 ਹੀ ਪਾਉਂਦੇ ਇਸੇ ਗਾਵਾਂ ਦਾ, ਪਰ ਕੀ ਫਾਇਦਾ ਐਵੇਂ ਅਗਲੇ ਨਾਲ ਬਾਅਦ ਜਬ ਕਿਤੇ ਉਹ ਸੌਦਾ ਕਰਦੇ।
ਹਾਂਜੀ ਹਾਂਜੀ
ਇਹ ਉਹਨਾਂ ਕੋ ਮੁੱਲ ਪਾਓ ਜਿਹੜਾ ਥੋੜਾ ਜਨਮਨ ਜਿਹਾ ਹੋਵੇ, ਲਾਗੇ ਬੰਨੇ ਸੌਦਾ ਹੋ ਜੇ ਦੋਵਾਂ ਚੋਂ,
ਹਾਂਜੀ ਹਾਂਜੀ,
ਚਲ ਆ, ਇੱਥੇ ਆ ਫਿਰ ਆ।
ਠੀਕ ਹੈ,
ਥੋੜਾ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਇਹ ਵੀ ਦੁੱਧ 20 ਤੋਂ ਪਲੱਸ ਦੋਗੇ। ਅੱਜ ਚੱਡੇ ਦੀ ਆਰਡਰ ਕੁਆਲਿਟੀ ਵੇਖੋ ਕਿੱਡੀ ਫਿਟਨੈਸ ਵਾਲਾ ਚੱਡਾ ਪੂਰਾ।
ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਇੱਕ ਹੋਰ ਜਿਹੜੀ ਆ ਗਈ ਤੀਸਰੇ ਨੰਬਰ ਤੇ, ਤਿਆਰ ਹੀ ਆ, ਸਾਰੀਆਂ ਤਿਆਰੀ 'ਚ ਹੀ ਆ ਹੁਣ ਜਿਹੜੇ।
ਇਹ ਵੀ ਬਸ ਪੂਰੀ ਫੁੱਲ ਤਿਆਰੀ ਜੀ ਆ। ਅੱਜ ਭੜਕੇ ਉੱਤੇ ਪਿੱਛੇ ਪੂਰੀ ਆਹ ਸੂਣ ਦੀ ਵੈੜ ਦੋ ਉੱਠੀ ਬੈਠੀ ਵੀ ਸੂ ਪੈਣੀ ਬਸ ਇੱਕ ਦੋ ਘੰਟੇ ਤੱਕ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਤਾਂ 20 ਪਲੱਸ ਵਾਲੀ ਹੈ, ਕੱਦ ਬੁੱਤ ਇਹਦਾ ਕਿੱਡਾ ਗਾਂ ਦਾ, ਕਿਸੇ ਗੱਲੋਂ ਨਹੀਂ ਖੁੰਝੀ ਵੀ।
ਠੀਕ ਹੈ, ਤੋਰ ਦੋ ਫਿਰ ਇਹਨੂੰ। ਬਾਕੀ ਚੰਗੇ ਕੱਦ ਕਾਠ ਦੀ ਆ, ਬਿੱਲ ਵੀ ਚੰਗੀ ਆ ਇਹਦੀ ਵੀ, ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਲੈ ਜਾਓ ਜੀ।
ਠੰਡੀਆਂ ਸਾਰੀਆਂ ਬਰਫ ਵਰਗੀਆਂ, ਕੋਈ ਲੱਤ ਲੁੱਤ ਵਾਲੀ ਨਹੀਂ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ। ਬਾਕੀ ਹੁਣ ਦੁਪਹਿਰ ਦੇ ਟਾਈਮ ਆਪਾਂ ਵੀਡੀਓ ਬਣਾਉਂਦੇ ਹਾਂ, 2 ਵਜੇ ਦਾ ਟਾਈਮ ਆ ਜਿਹੜੇ, ਤੇ ਬਾਕੀ ਪੂਰਾ ਫੁੱਲ ਗਰਮੀ ਦਾ ਜ਼ੋਰ ਆ ਤੇ ਕੋਈ ਪਰਵਾਹ ਨਹੀਂ ਏਡੀ ਇਹਨਾਂ ਗਾਵਾਂ ਨੂੰ, ਤੁਹਾਡੇ ਸਾਹਮਣੇ ਹੀ ਆ ਜੋ ਵੀ। ਤੇ ਉੱਤੇ ਵੀ ਟੀਨਾਂ ਹੀ ਆ, ਟੀਨਾਂ ਦੇ ਥੱਲੇ ਜਿਹੜੀਆਂ ਵੱਜੀਆਂ ਤੇ ਇਸ ਤਰ੍ਹਾਂ ਹੀ ਖਲੋਤੀਆਂ ਵਾ ਜਿਹੜੀਆਂ ਰਮਾਨ ਨਾਲ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਤਾਂ ਵੱਧ ਪਾਉਣਾ ਹੈ, ਪਰ ਇਹਦਾ ਵੀ 65,000 ਚ ਮਾਨ ਕਰ ਦਾਂਗੇ।
ਅੱਛਾ, ਇਹਦਾ ਵੀ 65 65 65 ਚੱਲਣਾ ਗਿਆ ਅੱਜ ਕੰਮ।
ਹਾਂਜੀ ਹਾਂਜੀ, ਤਾਂ ਪਤਾ ਗਾਵਾਂ ਸਾਰੀਆਂ ਚੰਗੀਆਂ, ਪਰ ਇਹ ਵੀ ਮੁੱਲ ਆਪਾਂ ਲੋਕਾਂ ਨੇ 5-5 7-7 ਹਜ਼ਾਰ ਸੁੱਟ ਕੇ ਪਾਇਆ ਵਾ, ਵੱਧ ਨਹੀਂ ਪਾਇਆ ਕੋਈ ਕਿਸੇ ਨੂੰ।
ਬਾਕੀ ਇਹ ਆ ਕਿ ਚੀਜ਼ ਚੀਜ਼ ਦਾ ਹੀ ਮੁੱਲ ਆ, ਕੋਈ ਵੀਰ
ਹਾਂਜੀ, ਮੁੱਲ ਆਪਾਂ 70 ਹੀ ਪਾ ਕੇ ਚੱਲਦਾ, ਪਰ ਕੀ ਲੋੜ ਹੈ, ਕੋਈ ਗੱਲ ਨਹੀਂ।
ਆਣ ਕੇ ਵੇਖੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਬਾਕੀ ਆ ਵੀ ਐ ਪੂਰੀਆਂ ਕਈ ਗੱਲੋਂ ਨਹੀਂ ਖੁੰਝੀਆਂ, ਇਹ ਤੇ ਬਣੂਗੀ ਹੋਰ ਆ ਵੇਖੋ।
ਠੀਕ ਹੈ, ਅਜੇ ਆ ਸੌਂਦਿਆਂ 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 ਢਿੱਲਾ ਢੁੱਲਾ ਕੱਢ ਜਾਣੀ ਇਹਨੇ ਪੂਰੀ।
ਦੁੱਧ 25 ਕਿਲੋ ਰਮਾਨ ਨਾਲ ਭਰਨ ਵਾਲੀ ਆ। ਹਾਂਜੀ, ਪੂਰੀ ਬਾਨੀ ਬਣੀ ਤੇ ਪੂਰੀ ਫੁੱਲ ਆ, ਭਾਵੇਂ ਹੁਣੇ ਵੀ ਸੂਬੇ ਤਾਂ ਵੀ ਕੋਈ ਡਰ ਨਹੀਂ ਆ। ਬਾਕੀ ਇਹ ਵੀ ਦੁੱਧ 25 ਕਿਲੋ ਦਊਗੀ ਰਮਾਨ ਨਾਲ।
ਹਾਂਜੀ ਹਾਂਜੀ, ਠੀਕ ਆ,
ਤਿਆਰੀ ਆ, ਅੱਜ ਰਾਤ ਸੂਬੇ ਸਵੇਰੇ ਸੂਬੇ ਤਿਆਰੀ ਆ।
ਠੀਕ ਆ।
ਹਾਂਜੀ
ਤੇ ਹੁਣ ਜਿਹੜੀ ਇੱਕ ਆ ਐਂਡ ਤੇ ਰਹਿ ਗਈ ਆ,
ਹਾਂਜੀ, ਇਹ ਵੀ ਵੀਰ ਜੀ ਬਸ ਦੂਜੇ ਸੂਏ ਵੈੜ ਤਿਆਰੀ ਜੀ ਆ ਪੂਰੀ, ਇਹ ਵੀ ਬਸ ਐ ਥਣ ਥਣ ਚੱਡੇ ਦਾ ਕਿੱਡਾ ਕੁਆਲਿਟੀ ਹੈ।
ਇਹ ਪੂਰੀ ਤਿਆਰੀ 'ਚ ਆ ਨਾ ਹੁਣ, ਜਦੋਂ ਬਹਿ ਗਈ ਨੇ ਸੋ ਹੀ ਪੈਣਾ ਲਗਭਗ।
ਹਾਂਜੀ ਹਾਂਜੀ,
ਤੋਰੋ ਫਿਰ ਇਹਨਾਂ ਨੂੰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹ ਵੀ 20 ਤੋਂ ਪਲੱਸ ਹੀ ਦਊਗੀ, ਸਾਰੀਆਂ 20-20 ਕਿਲੋ ਤੋਂ ਬਾਹਰ ਵਾਲੀਆਂ ਹੀ ਆ, ਕੋਈ 15-16 ਕਿਲੋ ਵਾਲੀ ਕੋਈ ਵੀ ਨਹੀਂ ਹੈਗੀ ਇਹਨਾਂ ਦੇ।
ਠੀਕ ਹੈ ਜੀ। ਬਾਕੀ ਚੰਗੀ ਤਿਆਰੀ ਕੀਤੀ ਇਸਨੇ ਵੀ ਥੱਲੇ। ਲੈ ਜਾਓ ਜੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਬਾਕੀ ਇਹ ਵੇਖ ਲਓ, ਕੋਈ ਗਰਮੀ ਦੀ ਪਰਵਾਹ ਨਹੀਂ ਇਹਨੂੰ ਵੈੜ ਨੂੰ, ਕੋਈ ਮਾਸਾ ਚਿੰਤਾ ਨਹੀਂ, ਕਿਸੇ ਡੰਗਰ ਨੂੰ ਕੋਈ ਪਰਵਾਹ ਨਹੀਂ ਹੈ।
ਹਾਂਜੀ ਹਾਂਜੀ
ਇਹਦਾ ਤਾਂ 70,000 ਦੀ ਵੱਛੀ ਵਿਕਦੀ ਹੈ ਥੋੜਾ ਥੋੜਾ, ਮਤਲਬ ਅੱਜ ਤੋਂ ਮਹੀਨਾ ਪਿੱਛੇ ਦੀ ਗੱਲ ਹੋਵੇ ਤੇ ਹੁਣ 65,000 ਚ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ। ਅੱਛਾ, ਸਾਰੀਆਂ ਦਾ 65 65 ਹੀ ਆ, ਜਿਹੜੀ ਮਰਜ਼ੀ ਕੋਈ ਲੈ ਜੇ ਹਨਾ।
ਹਾਂਜੀ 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 ਹਾਂਜੀ, ਹੋ ਜਾਊਗਾ ਮਾਨਤਾਨ ਥੋੜਾ ਥੋੜਾ ਸਾਰੀਆਂ ਚ ਹੀ।
ਠੀਕ, ਕੋਈ ਫੋਨ ਲਾਵੇ ਕਰੀ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਾਰੀਆਂ ਗੱਬਣਾ ਵਾ, ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।